ਚੈਰਾ ਕੀ ਹੋ ਸਕਦਾ ਹੈ ਇੱਕ ਕਾਂਗਰਸ ਦਾ ਆਮ ਆਦਮੀ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਗੱਠਜੋੜ ਬਿਲਕੁਲ ਸਹੀ ਹੈ ਕਿਉਂਕਿ ਦੋਨੋਂ ਹੀ ਐਂਟੀ ਧਰਮ ਐਂਟੀ ਸਿੱਖ ਤੇ ਐਂਟੀ ਪੰਜਾਬ ਨੇ ਕਿ ਇਕੱਲੇ ਇੱਕ ਸਾਈਨ ਦੇ ਨਾਲ ਉਹ ਆਪਣੇ ਘਰ ਜਾ ਸਕਦੇ ਇੱਕ ਬੰਦੀ ਸਿੱਖ ਸਾਡਾ ਰਿਹਾ ਹੋ ਸਕਦਾ ਹੈ ਲੇਕਿਨ ਨਾ ਸਾਡਾ ਸਿੱਖ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਸਿੱਖ ਇਤੈਸ਼ੀ ਕਹਿਣ ਵਾਲਾ ਤੇ ਨਾ ਹੀ ਇੱਕ ਮੌਕਾ ਮੰਗਣ ਵਾਲਾ ਉਹ ਕੇਜਰੀਵਾਲ ਇਹ ਸਿੱਖਾਂ ਦੇ ਕਿੰਨੇ ਐਂਟੀ ਨੇ ਇਸ ਗੱਲ ਤੋਂ ਹੀ ਸਾਬਤ ਹੁੰਦਾ ਹੈ ਕਿ ਪਹਿਲੇ ਪ੍ਰੋਫੈਸਰ ਸਦਵਿੰਦਰਪਾਲ ਸਿੰਘ ਪੁੱਲਰ ਦੀ ਇਹਨਾਂ ਦੀ ਰਿਹਾਈ ਰੋਕਦੇ ਨੇ ਤੇ ਫਿਰ ਲੋਕਾਂ ਦੇ ਸਾਹਮਣੇ ਆ ਕੇ ਝੂਠ ਵੀ ਮਾਰਦੇ ਨੇ ਸੋ ਜਿੰਨੀ ਦਿੱਲੀ ਦੀਆਂ ਪਾਰਟੀਆਂ ਨੇ ਭਾਵੇਂ ਕਾਂਗਰਸ ਜਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ 'ਤੇ ਹਮਲੇ ਕੀਤੇ ਭਾਵੇਂ ਆ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਸਾਡੇ ਇੱਕ ਬੰਦੀ ਸਿੱਖ ਨੂੰ ਰਿਵਾ ਕਰ ਸਕਦੇ ਲੇਕਿਨ ਨਹੀਂ ਕਰ ਰਹੇ ਤੇ ਭਾਵੇਂ ਉਹ ਸੂਬੇ ਦੀ ਉਹ ਦੇਸ਼ ਦੀ ਭਾਜਪਾ ਦੀ ਸਰਕਾਰ ਜਿਹੜਾ ਸਾਡੇ ਬੰਦੀ ਸਿੱਖਾਂ ਦੇ ਕੀਤੇ ਹੋਏ ਵਾਅਦੇ ਤੋਂ ਵੀ ਪਿੱਛੇ ਭੱਜ ਰਹੀ ਹੈਗੀ ਇਹ ਸਭ ਪੰਜਾਬ ਵਿਰੋਧੀ ਸਿੱਖ ਵਿਰੋਧੀ ਇਹ ਕੇਂਦਰ ਦਿੱਲੀ ਦੀ ਸਰਕਾਰਾਂ ਹੋਈਏ ਇਹ ਪੰਜਾਬ ਦੀ ਸਗੀਆਂ ਕਦੇ ਨਹੀਂ ਨਾ ਸਗੀਆਂ ਨਾ ਹੋ ਸਕੀ ਬਹੁਤ ਵੱਡਾ ਗੁਨਾਹ ਇਸ ਖਾਨਚੇ ਪਹਿਲੇ ਕਾਂਗਰਸ ਪਾਰਟੀ ਦੀ ਇੰਦਰਾ ਗਾਂਧੀ ਨੇ ਕਹਿਰ ਇੱਥੇ ਵਰਤਾਇਆ ਸੀਗਾ ਜਦ ਸ਼੍ਰੀ ਅਕਾਲ ਤਖਤ ਸਾਹਿਬ ਮਹਾਰਾਜ ਦੇ ਉੱਤੇ ਹਮਲੇ ਹੋਏ ਸੀਗੇ ਤੇ ਪੰਜਾਬ ਦੇ ਇਤਿਹਾਸ ਦੇ ਬਾਅਦ ਜੇ ਦੂਜੀ ਵਾਰੀ ਪੁਲਸ ਬੂਟਾਂ ਦੇ ਨਾਲ ਗੋਲੀਆਂ ਦੇ ਨਾਲ ਗੁਰਦੁਆਰਾ ਸਾਹਿਬ 'ਚ ਜੇ ਹਮਲੇ ਹੋਏ ਅਖੰਡਪੜ ਸਾਹਿਬ ਖੰਡਿਤ ਹੋਏ ਤੇ ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ avatars ਦੇ ਹਾਰੇ ਨੂੰ ਸਮਰਪਿਤ ਸੁਲਤਾਨਪੁਰ ਲੋਧੀ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਅੰਮ੍ਰਿਤ ਵੇਲੇ ਨਿਥਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਜੇ ਪੰਜਾਬ ਦਾ ਮੁੱਖ ਮੰਤਰੀ ਇੱਕ ਸਿੱਖ ਹੋ ਕੇ ਇਹੋ ਜਿਹਾ ਕਹਿਰ ਇਹੋ ਜਿਹਾ ਕੰਮ ਉਹਦੇ ਅਗਵਾਈ ਦੇ ਥੱਲੇ ਆਪਣੇ ਸੂਬੇ 'ਚ ਆਪਣੇ ਕਰਨ ਗੁਰੂ ਸਾਹਿਬ ਦੇ ਦਿਹਾੜੇ ਦੇ ਦਿਨਾਂ 'ਚ ਤੇ ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ ਇਸ ਤੋਂ ਵੱਡੀ ਦੁੱਖ ਦੀ ਗੱਲ ਕਿ ਜਦ ਇਹੋ ਜਿਹਾ ਹਾਦਸਾ ਵਾਪਰਿਆ ਆਸ ਤਾਂ ਆਸੀ ਕਿ ਬਹੁਤ ਸਖਤ ਸਨੇਹਾ ਸਰਕਾਰ ਵੱਲੋਂ ਜਾਊਗਾ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤੀ ਦੇ ਨਾਲ ਕੋਈ ਕਾਰਵਾਈ ਕੀਤੀ ਜਾਊਗੀ ਤਾਂ ਕਿ ਕਿਸੇ ਦੇ ਕੋਲ ਕੋਈ ਹੋ ਜੇ ਹਰਕਤ ਕਰਨ ਦੀ ਕਦੇ ਹਿੰਮਤ ਨਾ ਹੋ ਸੇ ਬਾਹਰ ਵਾਲਿਆਂ ਨੂੰ ਕੀ ਰੋਕੀ ਜਦ ਆਪਣੇ ਪੰਜਾਬ ਚ ਹੀ ਆਪਣਾ ਮੁੱਖ ਮੰਤਰੀ ਆਕੋਸ਼ ਕਰਾ ਰਿਹਾ ਲੇਕਿਨ ਹੈਰਾਨੀ ਦੀ ਗੱਲ ਕੀ ਇੰਨੇ ਦਿਨਾਂ ਦੇ ਬਾਅਦ ਇੱਕ ਵੀ ਕਾਰਵਾਈ ਨਾ ਹੋਣ ਦੇ ਬਾਵਜੂਦ ਜਦ શ્રી ਕਾਲਪਤਖ ਸਾਹਿਬ ਦੇ ਜ਼ਥੇਦਾਰ ਸਾਹਿਬ ਨੇ ਆਪ ਇਹਦੀ ਤਹਿਕੀਕਾਤ ਕਰਾ ਕੇ ਤੇ ਸਾਰੀ ਜਾਂਚ ਪੇਸ਼ ਕੀਤੀ ਉਹਦੇ ਬਾਅਦ ਵੀ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਇਸ ਤੋਂ ਹੋਰ ਵੱਧ ਗੈਰ ਧਾਰਮਿਕ ਗੈਰ ਸਿੱਖੀ ਚੈਰਾ ਕੀ ਹੋ ਸਕਦਾ ਹੈ ਇੱਕ ਕਾਂਗਰਸ ਦਾ ਆਮ ਆਦਮੀ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਗੱਠਜੋੜ ਬਿਲਕੁਲ ਸਹੀ ਹੈ ਕਿਉਂਕਿ ਦੋਨੋਂ ਹੀ ਐਂਟੀ ਧਰਮ ਐਂਟੀ ਸਿੱਖ ਤੇ ਐਂਟੀ ਪੰਜਾਬ ਨੇ ਜੀ ਭਾਈ ਬੰਦੀ ਸਿੰਘਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿਉਂਕਿ ਕਾਫੀ ਜ਼ਿਆਦਾ ਮੁੱਦਾ ਭੁੱਖਿਆ ਵੀ ਆਇਆ ਤੇ ਤੁਸੀਂ ਵੀ ਆਵਾਜ਼ ਚੁੱਕੀ ਸੀਗੀ ਪਰ ਅਮਿਤ ਸ਼ਾਹ ਹੋਣਾ ਵੱਲੋਂ ਕਾਫੀ ਜੋ ਸਮਾਨੀ ਦਿੱਤਾ ਜਾ ਸਮਾਨੀ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ ਮੈਂ ਸਖ ਸ਼ਬਦਾਚੇ ਨਿਖਦੀ ਕਰਦੀਆਂ ਨਿੰਦਾ ਕਰਦੀਆਂ ਕਿ ਆਜ ਸਿੱਖਾਂ ਦੀ ਸਰਮੌਰ ਸੰਸਥਾ ਜਦ ਦੇਸ਼ ਆਜ਼ਾਦ ਨਹੀਂ ਹੋਇਆ ਸੀ ਸਿੱਖਾਂ ਨੇ ਆਪ ਦੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਜਦ ਹਿੰਦੁਸਤਾਨ ਦੀ ਪਾਰਲੀਮੈਂਟ ਨਹੀਂ ਬਣੀ ਸੀ ਸਿੱਖਾਂ ਨੇ ਆਪਣੀ ਮਿਨੀ ਪਾਰਲੀਮੈਂਟ ਬਣਾ ਲਿੱਤੀ ਸੀ ਤੇ ਅੱਜ ਜੇ ਐਸਜੀਪੀਸੀ ਸਮਾਂ ਮੰਗਦੀ ਆਪਣੇ ਬੰਦੀ ਸਿੱਖਾਂ ਦੇ ਬਾਰੇ ਗੱਲ ਕਰਨ ਵਾਸਤੇ ਤੇ ਕੇਂਦਰ ਦੀ ਸਰਕਾਰ ਨੂੰ ਇੰਨਾ ਸਮਾਂ ਤੱਕ ਨਹੀਂ ਕਿ 4 5 6 7 ਬਾਰੀ ਸਮਾਂ ਮੰਗਣ ਤੋਂ ਬਾਅਦ ਜੋ ਮਿੰਟ ਨਹੀਂ ਦੇ ਸਕਦੇ ਤੇ ਇਹ ਆਪਾਂ ਨੂੰ ਵੈਸੇ ਗੱਲਾਂ ਕਰਦੀਆਂ ਕਰਦੇ ਨੇ ਕਿ ਸਿੱਖਾਂ ਦੇ ਹਿਤਾਸ਼ੀ ਨੇ ਪਰ ਜੇ ਸਿੱਖ ਦੇ ਸਰਮੋਰ ਸੰਸਥਾ ਦੇ ਆਗੂਆਂ ਦੇ ਨਾਲ ਗੱਲ ਕਰਨ ਦਾ ਇਹਨਾਂ ਕੋਲ ਸਮਾਂ ਨਹੀਂ ਹੈ ਬਾਰ ਬਾਰ ਬੰਦੀ ਸਿੱਖਾਂ ਦੀ ਜਿਹੜਾ ਨੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਅਸੀਂ ਨਹੀਂ ਕੀਤੀ ਸੀ ਇਹਨਾਂ ਨੇ ਜਾਰੀ ਕਰੀ ਸੀ ਤਾਂ ਮੰਗ ਰੱਖਦੇ ਸੀ ਇਹਨਾਂ ਨੇ ਮਨਜ਼ੂਰ ਕੀਤੀ ਉਹ ਵੀ ਗੁਰਪੁਰਪ ਦੇ ਪਾਵਨ ਦਿਹਾੜੇ 'ਚ 2019 'ਚ ਤੇ ਕੀ ਜਦ ਨੋਟੀਫਿਕੇਸ਼ਨ ਜਾਰੀ ਕੀਤੀ ਤੇ ਕੇਂਦਰ ਦੀ ਸਰਕਾਰ ਨੇ ਜਾਂਚ ਨਹੀਂ ਕੀਤੀ ਸੀ ਕੀ ਉਹਨਾਂ ਦੇ ਗ੍ਰਹਿ ਮੰਤਰਾਲੇ ਨੇ ਇਹਨਾਂ ਬਾਰੇ ਪਤਾ ਨਹੀਂ ਕੀਤਾ ਸੀ ਜਿਨ੍ਹਾਂ ਨੂੰ ਰਿਹਾ ਕਰਨ ਦਾ ਤੇ ਭਾਈ ਰਾਜੂਵਾਨਾ ਦੀ ਉਮਰ ਕੈਚੇ ਬਦਲਣ ਦਾ ਮੈਂ ਇਹਨਾਂ ਨੇ ਜਿਹੜਾ ਐਲਾਨ ਕੀਤਾ ਸੀ ਤੇ ਸਿੱਖਾਂ ਦੇ ਵਿੱਚ ਖੁਸ਼ੀ ਸੀ ਤੇ ਹੁਣ ਆਪਣੇ ਹੀ ਵਾਅਦਿਆਂ ਤੋਂ ਪਿੱਛੇ ਜਦ ਹਟ ਗਏ ਜੇ ਬਾਰ-ਬਾਰ ਗੱਲ ਅਸੀਂ ਚੱਕਦੇ ਆ ਤਾਂ ਫਿਰ ਕੋਰਾ ਜਵਾਬ ਸਾਨੂੰ ਦਿੱਤਾ ਉਹ ਵੀ ਨਵੇਂ ਕਾਨੂੰਨ 'ਚ ਜਿੱਥੇ ਕਹਿੰਦੇ ਹਰੇਕ ਨੂੰ ਇਨਸਾਫ਼ ਮਿਲੂਗਾ ਤੇ ਇਨਸਾਫ਼ ਬੰਦੀ ਸਿਕਾਂ ਨੂੰ ਤੇ ਸਿੱਖਾਂ ਨੂੰ ਕਿਉਂ ਨਹੀਂ ਮਿਲੂਗਾ ਅੱਜ ਬਿਲਕਸ ਬਾਨੋਂ ਦੇ ਤੁਸੀਂ ਬੰਦੇ ਛੱਡਦੇ ਅੱਜ ਬਾਬਿਆਂ ਨੂੰ ਤੁਸੀਂ ਗਵਾਂਡ ਦੇ ਸੂਬਿਆਂ 'ਚੋਂ ਬਾਰ-ਬਾਰ ਪੈਰੋਲ ਕੀ ਬਾਹਰ ਜਾਦਾ ਤੇ ਅੰਦਰ ਘਟ ਰਹਿੰਦੇ ਨੇ ਰਾਜੀਵ ਗਾਂਧੀ ਦੇ ਕਾਤਲ ਲਾਹਰ ਨਿਕਲ ਗਏ ਤੇ ਸਿੱਖਾ ਵਾਸਤੇ ਮਾਪਦੰਡ ਅਡ ਕਿਉਂ ਇਹ ਕਾਨੂੰਨ ਇੱਕ ਦੋਰੇ ਚਿਹਰੇ ਕਿਉਂ ਸਿੱਖਾ ਵਾਸਤੇ ਇਹ ਕੇਂਦਰ ਨੂੰ ਵੀ ਜਵਾਬ ਦੇਣਾ ਪਊਗਾ ਤੇ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰੋਕ ਰਹੇ ਨੇ ਕਿੰਨਾ ਵੱਡਾ ਕੋਰਾ ਝੂਠ ਸ਼ਰਮ ਨਹੀਂ ਆਉਂਦੀ ਆਮ ਆਦਮੀ ਪਾਰਟੀ ਨੂੰ ਇੱਕ ਸੈਂਟੈਂਸ ਰਿਵਿਊ ਬੋਰਡ ਦੇ ਚੇਅਰਮੈਨ ਜਿਨ੍ਹਾਂ ਦੇ ਅਧੀਨ ਉਹ ਅਫਸਰ ਹੈਗੇ ਜਿਨ੍ਹਾਂ ਦਾ ਅਫਸਰ ਸਿਰਫ ਰਿਪੋਰਟਿੰਗ ਦਾ ਕੰਮ ਹੁੰਦਾ ਹੈ ਜਿਹੜਾ ਜੇਲ ਸਿਕੱਤਰ ਉਹਨਾਂ ਹੋ ਸਕਦਾ ਉਹ ਸਿਰਫ ਜੇਲ 'ਚ ਉਹਨਾਂ ਦੇ ਬਿਹੇਵੀਅਰ ਕਿਹੋ ਜਿਹਾ ਰਿਹਾ ਉਹਦੀ ਰਿਪੋਰਟ ਕਰ ਸਕਦਾ ਹੈ ਦੂਜੇ ਪ੍ਰਿਜ਼ਨਸ ਆਫੀਸਰ ਪ੍ਰਿਜ਼ਨ ਚੇਕ ਕਰੇ ਅਡੜ ਚੀਜ਼ ਨੂੰ ਦੱਸਦੇ ਨੇ ਉਹ ਸਿਰਫ ਰਿਪੋਰਟ ਕਰਦੇ ਨੇ ਚੇਅਰਮੈਨ ਨੂੰ ਫੈਸਲਾ ਚੇਅਰਮੈਨ ਦਾ ਹੁੰਦਾ ਹੈ ਤੇ ਚੇਅਰਮੈਨ ਸਿੱਧੇ ਕੇਜਰੀਵਾਲ ਦੇ ਥੱਲੇ ਆਉਂਦਾ ਹੈ ਤੇ ਚੇਅਰਮੈਨ ਦੇ ਕੋਲ ਇਹ ਵੀ ਤਾਕਤ ਹੁੰਦੀ ਹੈ ਕਿ ਪਾਵੇਂ ਥੱਲੇ ਦੇ 6 ਅਫਸਰ ਜੋ ਮਰਜ਼ੀ ਕਹਿਣ ਉਹਨੂੰ ਓਵਰਰੂਲ ਕਰ ਸਕਦਾ ਹੈਗਾ ਲੇਕਿਨ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੂਰਤ ਜਿਨ੍ਹਾਂ ਦੀ ਨਾ ਸਿਹਤ ਹੈਗੀ ਨਾ ਮਾਨਸਿਕ ਅਵਸਥਾ ਹੈਗੀ ਬਾਰ ਬਾਰ ਗੁਹਾਰ ਸਿੱਖ ਕੌਮ ਲਾਰੇ ਕਿ ਕੱਲੇ ਇੱਕ ਸਾਈਂ ਦੇ ਨਾਲ ਉਹ ਆਪਣੇ ਘਰ ਜਾ ਸਕਦੇ ਇੱਕ ਬੰਦੀ ਸਿੱਖ ਸਾਡਾ ਰਿਹਾ ਹੋ ਸਕਦਾ ਹੈ ਲੇਕਿਨ ਨਾ ਸਾਡਾ ਸਿੱਖ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਸਿੱਖ ਇਤੈਸ਼ੀ ਕਹਿਣ ਵਾਲਾ ਤੇ ਨਾ ਹੀ ਇੱਕ ਮੌਕਾ ਮੰਗਣ ਵਾਲਾ ਉਹ ਕੇਜਰੀਵਾਲ ਇਹ ਸਿੱਖਾਂ ਦੇ ਕਿੰਨੇ ਐਂਟੀ ਨੇ ਇਸ ਗੱਲ ਤੋਂ ਹੀ ਸਾਬਤ ਹੁੰਦਾ ਹੈ ਕਿ ਪਹਿਲੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੂਰਤ ਦੀ ਇਹਨਾਂ ਦੀ ਰਿਹਾਈ ਰੋਕਦੇ ਨੇ ਤੇ ਫਿਰ ਲੋਕਾਂ ਦੇ ਸਾਹਮਣੇ ਆ ਕੇ ਝੂਠ ਵੀ ਮਾਰਦੇ ਨੇ ਸੋ ਜਿੰਨੀ ਦਿੱਲੀ ਦੀਆਂ ਪਾਰਟੀਆਂ ਨੇ ਭਾਵੇਂ ਕਾਂਗਰਸ ਜਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ 'ਤੇ ਹਮਲੇ ਕੀਤੇ ਭਾਵੇਂ ਆ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਸਾਡੇ ਇੱਕ ਬੰਦੀ ਸਿੱਖ ਨੂੰ ਰਿਵਾ ਕਰ ਸਕਦੇ ਲੇਕਿਨ ਨਹੀਂ ਕਰ ਰਹੇ ਤੇ ਭਾਵੇਂ ਉਹ ਸੂਬੇ ਦੀ ਉਹ ਦੇਸ਼ ਦੀ ਭਾਜਪਾ ਦੀ ਸਰਕਾਰ ਜਿਹੜਾ ਸਾਡੇ ਬੰਦੀ ਸਿੱਖਾਂ ਦੇ ਕੀਤੇ ਹੋਏ ਵਾਅਦੇ ਤੋਂ ਵੀ ਪਿੱਛੇ ਭੱਜ ਰਹੀ ਹੈਗੀ ਇਹ ਸਭ ਪੰਜਾਬ ਵਿਰੋਧੀ ਸਿੱਖ ਵਿਰੋਧੀ ਇਹ ਕੇਂਦਰ ਦਿੱਲੀ ਦੀ ਸਰਕਾਰਾਂ ਹੋ ਗਈਏ ਇਹ ਪੰਜਾਬ ਦੀਆਂ ਸਗੀਆਂ ਕਦੇ ਨਹੀਂ ਨਾ ਸਿਗੀਆਂ ਨਾ ਰਸ ਜੋੜ